ਠੰਗ ਲਾ ਕੇ ਨਾ ਨਮਸਕਾਰ ਕੀਤੀ, ਉੱਠੇ ਨਹੀਂ, ਕੁਝ ਮਿੰਟ ਇਦਾਂ ਸਿਰ ਰੱਖਿਆ ਤੇ ਗੁਰੂ ਗੋਬਿੰਦ ਸਿੰਘ ਵੇਂਹਦੇ ਰਹੇ। ਜਦੋਂ ਨਮਸਕਾਰ ਕੀਤੀ ਤੇ ਉੱਠੇ ਤੇ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਪੁੱਛਦੇ ਆ, ਕਹਿੰਦੇ ਭਾਈ ਹੁਣ ਪਤਾ ਤੇ ਹੈ ਵੀ ਇਹਦੇ ਅੰਦਰ ਭਾਵਨਾ ਵੀ ਹੈ, ਇਹਦੇ ਅੰਦਰ ਖੁਸ਼ੀ ਵੀ ਹੈ, ਇਹ ਪਿਆਰਾ ਵੀ ਬਹੁਤ ਹੈ। ਮਹਾਰਾਜ ਕਹਿੰਦੇ ਕਾਕਾ ਕੀ ਨਾਂ ਆ ਤੇਰਾ? ਕਹਿੰਦੇ ਮਹਾਰਾਜ ਮੇਰਾ ਨਾਂ ਹੈ ਜੀ ਜੋਗਾ, ਮੇਰਾ ਨਾਂ ਹੈ ਜੀ ਜੋਗਾ। ਕਿਹਾ ਉਹਨਾਂ ਨੇ। ਮਹਾਰਾਜ ਕਹਿੰਦੇ ਭਾਈ ਜੋਗਾ? ਕਹਿੰਦੇ ਜੀ। ਕਲਗੀਆਂ ਵਾਲੇ ਕਹਿੰਦੇ ਵੀ ਨਾਂ ਜੋਗਾ। ਹੁਣ ਜਿਵੇਂ ਪ੍ਰੀਤ ਨਾਮ ਹੋਇਆ, ਵੇਖੋ ਕਿਤੇ ਕਿਸੇ ਪ੍ਰਤੀ ਕੋਈ ਗੱਲ ਨਹੀਂ ਮੈਂ ਕਹਿ ਰਿਹਾ ਮਾੜੀ, ਪਰ ਨਾਂ ਦੇ ਵਿੱਚੋਂ ਵੇਖ ਲਓ ਕੱਢ ਲੈਂਦੇ ਆ ਸੱਚੇ ਪਾਤਸ਼ਾਹ ਸਾਹਿਬ। ਹੁਣ ਬੱਚੇ ਦਾ ਨਾਂ ਰੱਖਣ ਤੋਂ ਪਹਿਲਾਂ ਸ਼ਬਦ ਹੁਕਮਨਾਮਾ ਲਿਆ ਜਾਂਦਾ, ਜਿਹੜਾ ਮੂਹਰੇ ਅੱਖਰ ਆ ਗਿਆ ਉਹੀ ਨਾਂ ਰੱਖਦਾ। ਹੁਣ ਨਾਂ ਹੋਵੇ ਪ੍ਰੀਤ, ਤੇ ਜੇ ਰੱਬ ਨਾਲ ਪ੍ਰੀਤ ਨਾ ਕਰਦਾ ਹੋਵੇ, ਇਹ ਤੇ ਪਰਖਣਾ ਸੀ ਮਹਾਰਾਜ ਨੇ। ਕਹਿੰਦੇ ਨਾਂ ਤੇ ਇਹਦਾ ਜੋਗਾ, ਪਰ ਪੁੱਛ ਤੇ ਲਈਏ ਹੈ ਕਿਹਦੇ ਜੋਗਾ? ਆਖੋ ਸਤਨਾਮ ਵੀ ਹੈ ਕਿਹਦੇ ਜੋਗਾ?
ਸ੍ਰੀ ਵਾਹਿਗੁਰੂ।
ਐਦਾਂ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਨੇ ਪੁੱਛਿਆ, ਕਹਿੰਦੇ ਭਾਈ ਇਹ ਦੱਸ ਵੀ ਨਾਂ ਤੇ ਤੇਰਾ ਜੋਗਾ ਹੈ, ਹੈ ਕਿਹਦੇ ਜੋਗਾ? ਹੁਣ ਮਹਾਰਾਜ ਨੇ ਕਿਰਪਾ ਇਹੋ ਜਿਹੀ ਕੀਤੀ ਤੇ ਸੰਗਤੇ ਸੋਝੀ ਵੀ ਬੜੀ ਸੀ, ਆਪਣੀ ਸੱਚੀ ਤੇ ਸੁੱਚੀ ਸੋਚ ਨਾਲ, ਸੋਝੀ ਨਾਲ ਹੱਥ ਜੋੜ ਕੇ ਕਿਹਾ, ਕਹਿੰਦੇ ਮਹਾਰਾਜ ਮੈਂ ਤੇ ਤੁਹਾਡੇ ਜੋਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਮੈਂ ਤੁਹਾਡੇ ਜੋਗਾ। ਐਦਾਂ ਸੱਚੇ ਪਾਤਸ਼ਾਹ ਮੈਂ ਤੇ ਤੁਹਾਡੇ ਜੋਗਾ। ਮਹਾਰਾਜ ਕਹਿੰਦੇ ਭਾਈ ਸਾਡੇ ਜੋਗਾ? ਕਹਿੰਦਾ ਨਾ ਮਾਤਾ ਪਿਤਾ ਜੋਗਾ, ਪਰਿਵਾਰ ਜੋਗਾ, ਨਾ ਕਿਸੇ ਜੋਗਾ, ਮੈਂ ਤੇ ਤੁਹਾਡੇ ਜੋਗਾ। ਮਹਾਰਾਜ ਕਹਿੰਦੇ ਜੋਗਿਆ ਜੇ ਤੂੰ ਸਾਡੇ ਜੋਗਾ ਹੋਇਆ ਲੈ ਫਿਰ ਅੱਜ ਤੋਂ ਅਸੀਂ ਵੀ ਤੇਰੇ ਜੋਗੇ ਹੋ ਗਏ। ਆਖੋ ਸਤਨਾਮ ਗੁਰਮੁਖੋ ਬੜੀ ਵੱਡੀ ਡੂੰਘਾਈ ਹੈ ਇਹ ਗੱਲ 'ਚ, ਬੜਾ ਵੱਡਾ ਇਹ ਬਚਨ ਹੈ ਵੀ ਕਹਿੰਦੇ ਤੇਰੇ ਜੋਗੇ ਹੋ ਗਏ ਅਸੀਂ, ਤੂੰ ਸਾਡੇ ਜੋਗਾ ਹੋ ਗਿਆ, ਅਸੀਂ ਤੇਰੇ ਜੋਗੇ ਹੋ ਗਏ, ਤੂੰ ਸਾਡੇ ਨਾਲ ਪਿਆਰ ਕਰਦਾ ਸੀ, ਤੇਰੇ ਨਾਲ ਪਿਆਰ।
ਸ੍ਰੀ ਵਾਹਿਗੁਰੂ।
ਵੇਖੋ ਕਲਗੀਆਂ ਵਾਲੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ।
ਤਿਨ ਹੀ ਪ੍ਰਭ
ਗੁਰੂ ਕਿਹਦੇ ਤੇ ਖੁਸ਼ ਹੁੰਦਾ? ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਸਾਡੇ ਅੰਦਰ ਜੇ ਦਿਆਲਤਾ, ਗੁਰੂ ਸਾਡੇ ਤੇ ਦਿਆਲਤਾ ਨਹੀਂ ਕਰਨੀ, ਸਗੋਂ ਹੋਰ ਕਰੂ।
ਪੂਰੀ ਹੈ।
ਜੇ ਭਾਵਨਾ ਹੋਏਗੀ ਤੇ ਗੁਰੂ ਕਿਰਪਾ ਕਰਕੇ ਭਾਂਡਾ ਹੋਰ ਭਰ ਦੂ ਭਾਵਨਾ ਦਾ, ਹੋਰ ਭਰ ਦੂ, ਹੋਰ ਭਰ ਦੂ, ਹੋਰ ਭਰ ਦੂ। ਜੇ ਭਰੋਸਾ ਹੋਏਗਾ ਗੁਰੂ ਦੀ ਕਿਰਪਾ ਨਾਲ ਭਰੋਸਾ ਹੋਰ ਵਧੀ ਜਾਣਾ, ਵਧੀ ਜਾਣਾ, ਵਧੀ ਜਾਣਾ, ਵਧੀ ਜਾਣਾ। ਜੁੜੇ ਰਹੋ ਬਸ।
ਸ਼ਬਦ ਨਾਲ, ਬਾਣੀ ਨਾਲ ਜੁੜੇ ਰਹੋ। ਗੱਲ ਬਣਦੀ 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 ਜਾਏਗੀ, ਘਟੇਗੀ ਨਹੀਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਸਰਬੱਤ ਦਾ ਭਲਾ।
ਜੇ ਤੂੰ ਹੋ ਗਿਆ ਸਾਡੇ ਜੋਗਾ, ਕਹਿੰਦੇ ਲੈ ਫਿਰ ਅਸੀਂ ਵੀ ਤੇਰੇ ਜੋਗੇ ਹੋ ਗਏ। ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ। ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ।
ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ। ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ। ਤੂੰ ਸਾਡੇ ਜੋਗਾ ਹੋਇਆ।
ਪੜੋ ਸੰਗਤ, ਤੇਰੇ ਜੋਗੇ ਹੋ ਗਏ।
ਤੇਰੇ ਜੋਗੇ।
ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ। ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ।
ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਤੇਰੇ ਜੋਗੇ ਹੋਏ। ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ।
ਸਾਡੇ ਜੋਗਾ ਹੋਇਆ
ਤੇਰੇ ਜੋਗੇ ਹੋਏ। ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਤੇਰੇ ਜੋਗੇ ਹੋਏ।
ਉਹ ਤੇਰੇ ਜੋਗੇ ਹੋਏ, ਅਸੀਂ ਵੀ ਤੇਰੇ ਜੋਗੇ ਹੋਏ। ਤੇਰੇ ਜੋਗੇ ਹੋਏ, ਅਸੀਂ ਵੀ ਤੇਰੇ ਜੋਗੇ ਹੋਏ।
ਹੋ ਤੇਰੇ ਜੋਗੇ ਹੋਏ, ਅਸੀਂ ਵੀ ਤੇਰੇ ਜੋਗੇ ਹੋਏ।
ਜਪ ਲੋ ਜੀ।
ਤੇਰੇ ਜੋਗੇ ਹੋਏ, ਅਸੀਂ ਵੀ ਤੇਰੇ ਜੋਗੇ ਹੋਏ। ਹੋ ਤੇਰੇ ਜੋਗੇ ਹੋਏ, ਅਸੀਂ ਵੀ ਤੇਰੇ ਜੋਗੇ ਹੋਏ। ਤੇਰੇ ਜੋਗੇ ਹੋਏ, ਅਸੀਂ ਵੀ ਤੇਰੇ ਜੋਗੇ ਹੋਏ।
ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ। ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ।
ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਤੇਰੇ ਜੋਗੇ ਹੋਏ।
ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ
ਵੀ ਤੇਰੇ ਜੋਗੇ ਹੋਏ।
ਸਾਡੇ ਜੋਗਾ ਹੋਇਆ ਸੀ
ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ।
ਜੇ ਤੂੰ ਸਾਡੇ ਜੋਗਾ ਹੋਇਆ, ਅਸੀਂ ਵੀ ਤੇਰੇ ਜੋਗੇ ਹੋਏ। ਵੇਖੋ ਗੁਰੂ ਸਾਹਿਬ ਨੇ ਕਿਰਪਾ ਕੀਤੀ। ਕੁਝ ਦਿਨ ਰਹੇ ਅਨੰਦਪੁਰ ਸਾਹਿਬ, ਸੇਵਾ ਕਰਦੇ ਰਹੇ, ਸੰਗਤ ਕਰਦੇ ਰਹੇ, ਰੋਜ਼ ਦਰਸ਼ਨ ਮੇਲਾ ਕਰਦੇ ਰਹੇ, ਸੰਗਤ ਦਾ ਵੀ ਗੁਰੂ ਦਾ ਵੀ। ਇਹ ਹੈ ਸਾਧ ਸੰਗਤ ਮੇਲ ਆਪ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ, ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਹੈ।
ਕੱਟੀ ਹੈ।
ਮੈਂ ਬੇਨਤੀ ਕਰਾਂ ਵੀ ਹੁਣ ਥੋੜਾ ਸਮਾਂ ਟਿਕਾ ਬਣਾ ਲਿਓ ਸੰਗਤ ਜੀ, ਕਿਉਂ ਟਿਕਾ ਹੋਣਾ ਭਾਈ ਜ਼ਰੂਰੀ ਹੈ।
ਤੁਹਾਡੀ ਕਿਰਪਾ ਨਾਲ ਵੇਖੋ ਇੱਥੇ ਤੁਸੀਂ ਬਿਠਾਇਆ, ਤੁਸੀਂ ਸੇਵਾ ਆਪ ਲੈ ਰਹੇ ਹੋ, ਚੌਂਕੜਾ ਵੱਜਿਆ ਹੋਇਆ, ਇੱਧਰ ਉੱਧਰ ਨੂੰ ਵੀ ਕਰਵਟ ਨਹੀਂ ਬਹੁਤੀ। ਤੇ ਵੇਖੋ ਇਹ ਵੀ ਇੱਕ ਮਸੱਕਤ ਹੈ, ਜਿਵੇਂ ਆਪਾਂ ਬੈਠੇ ਹਾਂ, ਇਹ ਮਸੱਕਤ ਹੈ ਵੀ ਜਦੋਂ ਆਪਾਂ ਹੁਣ ਵਿਚਾਰ ਕਰਦੇ ਹਾਂ ਤੇ ਧਿਆਨ ਨਾਲ ਸੁਣ ਲਈਏ। ਟਿਕਾ ਜਾ ਬਣਾ ਲਿਓ ਭਾਈ। ਹੁਣ ਆਉਂਦੀ ਜਾਂਦੀ ਸੰਗਤ ਨੂੰ ਮੈਂ ਬੇਨਤੀ ਕਰਨਾ ਵੀ ਟਿਕਾ ਬਣਾਇਓ। ਹੁਣ ਕੁਝ ਦਿਨ ਰਹੇ ਤੇ ਜਦੋਂ ਵਾਪਸ ਜਾਣਾ ਸੀ ਜਿਸ ਦਿਨ, ਮਾਤਾ ਪਿਤਾ ਕਹਿੰਦੇ ਜੋਗੇ ਨੂੰ, ਕਹਿੰਦੇ ਅੱਜ ਆਪਾਂ ਘਰ ਨੂੰ ਚਲੇ ਜਾਣਾ। ਭਾਈ ਜੋਗਾ ਕਹਿੰਦਾ ਮੈਂ ਨਹੀਂ ਜਾਣਾ। ਕਹਿੰਦੇ ਕਿਉਂ? ਕਹਿੰਦੇ ਮੈਂ ਨਹੀਂ ਜਾਣਾ। ਕਹਿੰਦੇ ਕਾਰਨ? ਕਹਿੰਦੇ ਜੀ ਇੰਨਾ ਲੱਗ ਗਿਆ ਵੀ ਅਨੰਦਪੁਰ ਛੱਡਣ ਨੂੰ ਜੀ ਨਹੀਂ ਕਰਦਾ। ਆਖੋ ਸਤਨਾਮ ਹੁਣ ਮਨ ਹੀ ਨਹੀਂ ਕਰਦਾ।
ਸ੍ਰੀ ਵਾਹਿਗੁਰੂ।
ਵੀ ਭਾਈ ਜੋਗਾ ਕਹਿੰਦਾ ਵੀ ਮੈਂ ਮਹਾਰਾਜ ਦੇ ਚਰਨਾਂ 'ਚ ਹੀ ਰਹਿਣਾ, ਮੈਂ ਨਹੀਂ ਘਰ ਜਾਣਾ। ਕਹਿੰਦੇ ਜੋਗਿਆ ਰਹਿ ਲੇਗਾ, ਨਿੱਕਾ ਜਿਹਾ ਤੇ ਹੈ, ਤੇਰਾ ਜੀ ਕਿਵੇਂ ਲੱਗ ਜੂ? ਕਹਿੰਦਾ ਲੱਗ ਗਿਆ ਜੀ ਮੇਰਾ, ਮੈਂ ਨਹੀਂ ਜਾਣਾ ਘਰ। ਮਾਤਾ ਪਿਤਾ ਕਹਿੰਦੇ ਮਹਾਰਾਜ ਦੇ ਕੋਲ ਲੈ ਆਏ। ਕਹਿੰਦੇ ਸੱਚੇ ਪਾਤਸ਼ਾਹ ਜੋਗਾ ਨਹੀਂ ਮੰਨਦਾ, ਇਹ ਮੰਨਦਾ ਨਹੀਂ ਪਿਆ ਮਹਾਰਾਜ ਵੀ ਮੈਂ ਜਾਣਾ ਨਹੀਂ ਘਰ। ਇਹ ਕਹਿੰਦਾ ਤੁਹਾਡੇ ਕੋਲ ਹੀ ਰਹਿਣਾ। ਕਲਗੀਆਂ ਵਾਲੇ ਕਹਿੰਦੇ ਜੋਗਿਆ ਦੱਸ ਭਾਈ ਜਾਣਾ ਕਿ ਨਹੀਂ? ਕਹਿੰਦਾ ਮਹਾਰਾਜ ਚਰਨਾਂ 'ਚ ਰੱਖ ਲਓ, ਹੁਣ ਆਪਣੇ ਬਣਾਇਆ ਤੁਸੀਂ ਸੱਚੇ ਪਾਤਸ਼ਾਹ, ਹੁਣ ਕੋਲ ਰੱਖ ਲਓ, ਮੈਨੂੰ ਕਾਹਨੂੰ ਭੇਜਦੇ ਇਹਨਾਂ ਨਾਲ, ਮੈਂ ਨਹੀਂ ਜਾਣਾ ਹੈ। ਤੁਸੀਂ ਕਹਿ ਦਿਓ ਮੇਰੇ ਮਾਤਾ ਪਿਤਾ ਨੂੰ ਵੀ ਤੁਸੀਂ ਜਾਓ, ਇਹਨੂੰ ਇੱਥੇ ਹੀ ਰਹਿਣ ਦਿਓ। ਤੇ ਮਹਾਰਾਜ ਕਹਿੰਦੇ ਭਾਈ ਫਿਰ ਇਹਨੂੰ ਇੱਥੇ ਹੀ ਰਹਿਣ ਦਿਓ ਸਾਡੇ ਕੋਲ। ਜਿਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰੱਖ।
ਖਾਣ, ਆਪ
ਨਾਨਕ
ਸਤ ਕੁਰਬਾਨ।
ਇੱਥੇ ਹੀ ਰਹਿਣ ਦੇ ਮਹਾਰਾਜ, ਅਸੀਂ ਧਿਆਨ ਰੱਖਾਂਗੇ ਇਹਦਾ, ਅਸੀਂ ਪਾਲਾਂਗੇ, ਅਸੀਂ ਵੇਖਾਂਗੇ ਇਹਦਾ ਤੇ ਜੀ ਇੱਥੇ ਹੀ ਲੱਗ ਗਿਆ, ਇੱਥੇ ਹੀ ਰਹਿਣਾ। ਕਹਿੰਦੇ ਮਹਾਰਾਜ ਹੁਣ ਇਹ ਇੱਥੇ ਰਹੂ, ਵੱਡਾ ਹੋ ਜੂ, ਜਵਾਨ ਹੋ ਜੂ, ਫਿਰ ਵਿਆਹ ਵੀ ਤੇ ਕਰਨਾ ਇਹਦਾ। ਮਹਾਰਾਜ ਕਹਿੰਦੇ ਜਦੋਂ ਵਿਆਹ ਕਰਨਾ ਹੋਇਆ ਆ ਕੇ ਲੈ ਜਿਓ, ਤੇ ਇੱਥੇ ਰਹਿ ਕੇ ਸੇਵਾ ਕਰੂ, ਸਿਮਰਨ ਕਰੂ, ਪੜ੍ਹਾਈ ਵੀ ਕਰੂ, ਗੱਤਕੇ ਬਾਜੀ, ਘੋੜ ਸਵਾਰੀ, ਨੇਜੇਬਾਜੀ ਵੀ ਸਿੱਖ ਲੂ, ਸ਼ਾਸਤਰ ਵਿੱਦਿਆ ਵਿੱਚ ਵੀ ਨਿਪੁੰਨ ਹੋ ਜੂ, ਪੜ੍ਹਾਈ 'ਚ ਵੀ ਤੇ ਸ਼ਸਤਰ ਵਿੱਚ ਵੀ ਨਿਪੁੰਨ ਹੋ ਜੂ। ਇਹ ਸਿੱਖ ਜੂ, ਸਿਪਾਹੀ ਵੀ ਬਣ ਜਾਏਗਾ, ਸੰਤ ਵੀ ਬਣ ਜਾਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਗੁਰੂ ਦੀ ਕਿਰਪਾ ਨਾਲ ਹੁੰਦਾ। ਇੱਕ ਦਿਨ 'ਚ ਨਹੀਂ, ਸਾਰੀ ਜ਼ਿੰਦਗੀ ਦੀ ਕਮਾਈ ਕਰਨੀ ਪੈਂਦੀ। ਇਸ ਕਮਾਈ ਤਾਂ ਹੁੰਦੀ ਹੈ ਜੇ ਗੁਰੂ ਕਰਾਵੇ। ਮੁਕਤ ਭੁਗਤ ਜੁਗਤ ਤੇਰੀ ਸੇਵਾ ਜਿਸ ਤੂੰ ਆਪ ਕਰਾਏ, ਤਹਾਂ ਬੈਕੁੰਠ ਜਹ keertan ਤੇਰਾ, ਤੂੰ ਆਪੇ ਸ਼ਰਧਾ ਲੈ। ਹੁਣ ਪਰਿਵਾਰ ਤੇ ਆ ਗਿਆ ਜੀ ਪਿਸ਼ਾਵਰ, ਮਾਤਾ ਪਿਤਾ ਉਹ ਜਥਾ ਬਣਾ ਕੇ ਆਏ ਸੀ, ਉਹ ਤੇ ਹੁਣ ਘਰ ਆ ਗਏ। ਹੁਣ ਭਾਈ ਜੋਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਹੈ।
ਤੇ ਕਮਾਲ ਦੀ ਗੱਲ, ਜਿੱਥੇ ਸ਼ਸਤਰ ਵਿੱਦਿਆ ਦੇ ਵਿੱਚ ਨਿਪੁੰਨ ਹੋਇਆ, ਉੱਥੇ ਸ਼ਾਸਤਰ ਵਿੱਦਿਆ ਵਿੱਚ ਵੀ ਨਿਪੁੰਨ ਹੋ ਗਿਆ ਭਾਈ ਜੋਗਾ, ਤੇ ਅੰਮ੍ਰਿਤ ਧਾਰੀ ਹੋ ਕੇ ਸਿੰਘ ਵੀ ਸਜਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਅੰਮ੍ਰਿਤ ਦੀ ਤਾਕਤ ਵੀ ਬਹੁਤ ਹੈ। ਅੰਮ੍ਰਿਤ ਦੀ ਜਿਹੜੀ ਤਾਕਤ ਹੈ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ, ਮੋਈ ਹੋਈ ਜਿੰਦ 'ਚ ਦੁਬਾਰਾ ਜਾਨ ਪਾ ਗਿਆ।
ਦੁਬਾਰਾ ਜਾਨ
ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ, ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ,
ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ, ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ,
ਇੱਕ ਘੁੱਟ ਪੀ ਕੇ ਤੇਰੇ, ਪੜ੍ਹੋ ਜੀ,
ਬਾਟੇ ਚੋਂ ਪ੍ਰੇਮ ਵਾਲਾ, ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ।
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ,
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ,
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ,
ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ।
ਇੱਕ ਮੁੱਠੀ ਖਾ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੀ,
ਮੁੱਠ ਖਾ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੀ,
ਇੱਕ ਮੁੱਠੀ ਖਾ ਕੇ
ਲੰਗਰਾਂ ਚੋਂ ਛੋਲਿਆਂ ਦੀ, ਇੱਕ ਮੁੱਠ ਖਾ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੀ।